ਸੱਤ ਤਰੀਕ ਦੀ ਰਾਤ ਨੂੰ ਕੋਈ ਦਸ ਕੁ ਵਜੇ ਦੇ ਕਰੀਬ ਉੱਥੇ ਕੇ ਐਫ ਸੀ ਹੋਟਲ ਆ, ਕੱਥੂ ਨੰਗਲ ਥਾਣੇ 'ਚ ਪੈਂਦਾ, ਟੋਲ ਪਲਾਜ਼ੇ ਤੋਂ ਅੱਗੇ ਗੁਰਦਾਸਪੁਰ ਰੋਡ 'ਤੇ। ਉੱਥੇ ਆਪਣਾ ਇੱਕ ਹੈਲਪਰ ਲੱਗਾ ਸੀ ਗੁਰਸ਼ਰਨ ਸਿੰਘ ਤੇ ਇੱਕ ਉੱਥੇ ਸਰਜੀਤ ਸਿੰਘ ਉੱਥੇ ਮੈਨੇਜਰ ਸੀ। ਸਰਜੀਤ ਸਿੰਘ ਨੇ ਕੋਈ ਆਰਡਰ ਕੀਤਾ ਸੀ, ਉਹ ਆਰਡਰ ਦੇ ਵਿੱਚ ਡਿਲੇ ਹੋ ਰਹੀ ਸੀ। ਉਹਨੇ ਆਪਣਾ ਲੜਕੇ ਨੂੰ ਘੂਰਿਆ, ਲੜਕੇ ਨੇ ਆਪਦੇ ਫਾਦਰ ਨੂੰ
ਡਾਊਟ।
ਨਹੀਂ ਨਹੀਂ ਕਰੀ ਤੁਸੀਂ।
ਕਮਲਜੀਤ ਸਿੰਘ ਨੂੰ ਬੁਲਾ ਲਿਆ। ਕਮਲਜੀਤ ਸਿੰਘ ਜਿਹੜਾ ਆਪਣਾ ਸਾਬਕਾ ਫੌਜੀ ਆ, ਉਹ ਉੱਥੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਣ ਤੋਂ ਬਾਅਦ ਉਹਨੇ ਕਮਲਜੀਤ ਸਿੰਘ ਨੇ ਜਿਹੜਾ ਉੱਥੇ ਇੱਕ ਜਿਹੜਾ ਫਾਇਰ ਜਿਹੜਾ ਸੀ ਉਹ ਸਰਜੀਤ ਸਿੰਘ ਮੈਨੇਜਰ ਦੇ ਫਾਇਰ ਮਾਰਤਾ। ਵੀ ਜਿਹੜਾ ਉੱਥੇ ਚੱਲਿਆ ਇੱਕ ਫਾਇਰ ਹੀ ਆ, ਕੋਈ ਚਾਰ ਫਾਇਰ ਵਾਲੀ ਕੋਈ ਗੱਲ ਨਹੀਂ ਗੀ। ਦੋਸ਼ੀ ਨੂੰ ਹੀ ਜਿਹੜਾ ਉਹਦੇ ਤੇ ਐਫ ਆਰ ਦਰਜ ਕਰਕੇ ਦੋਸ਼ੀ ਨੂੰ ਹੀ ਦਸ ਘੰਟੇ ਦੇ ਵਿੱਚ ਵਿੱਚ ਹੀ ਗ੍ਰਿਫਤਾਰ ਕਰ ਲਿਆ ਤੇ ਨਾਲ ਹੀ ਆਪਣਾ ਅਸਲਾ ਬਰਾਮਦ ਕਰ ਲਿਆ।
ਸਰ, ਇਹ ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਕਸਟਮਰ ਤੇ ਉਹਦੇ ਵਿੱਚ ਹੋਇਆ ਝਗੜਾ, ਉਹਦੀ ਕੀ ਡਿਟੇਲ ਹੈ?
ਨਹੀਂ, ਇਹ ਜਿਹੜਾ ਕਸਟਮਰ ਦੇ ਵਿੱਚ ਝਗੜਾ ਨਹੀਂ ਹੋਇਆ, ਇਹ ਆਪਸ ਵਿੱਚ ਹੀ ਜਿਹੜਾ ਉੱਥੇ ਗੁਰਸ਼ਰਨ ਸਿੰਘ ਵੀ ਹੈਲਪਰ ਸੀ ਉੱਥੇ ਤੇ ਸਰਜੀਤ ਸਿੰਘ ਮੈਨੇਜਰ ਸੀ। ਸਰਜੀਤ ਸਿੰਘ ਨੇ ਆਰਡਰ ਦਿੱਤਾ ਸੀ ਤੇ ਗੁਰਸ਼ਰਨ ਸਿੰਘ ਨੇ ਆਪਣੇ ਫਾਦਰ ਨੂੰ ਉੱਥੇ ਬੁਲਾਇਆ ਸੀ ਵੀ ਆਪਣਾ ਮੈਨੂੰ ਇਹ ਢਾਹ ਦੇ ਲੱਗੇ ਆ। ਉਸ ਤੋਂ ਬਾਅਦ ਉਹਨੇ ਆਪਣਾ ਉੱਥੇ ਆਣ ਕੇ ਤੂੰ ਤੋਂ ਮੈਂ ਮੈਂ ਹੋਣ ਤੋਂ ਬਾਅਦ ਕਮਲਜੀਤ ਸਿੰਘ ਫੌਜੀ ਨੇ ਇੱਕ ਜਿਹੜਾ ਉੱਥੇ ਫਾਇਰ ਕੀਤਾ। ਜਿਹੜਾ ਫਾਇਰ ਸੀ ਉਹ ਸਰਜੀਤ ਸਿੰਘ ਮੈਨੇਜਰ ਦੇ ਲੱਗ ਗਿਆ।
ਤੇ ਉੱਥੋਂ ਕੀ ਕਰ
ਉਹਦੇ 'ਚ ਸਰਜੀਤ ਦੇ ਬਿਆਨ ਤੇ ਜਿਹੜਾ ਆ ਪਰਚਾ ਦਰਜ ਕਰਕੇ ਕਮਲਜੀਤ ਸਿੰਘ ਦੇ ਵਿਰੁੱਧ ਤੇ ਕਮਲਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਤੇ ਨਾਲ ਹੀ ਵੈਪਨ ਗ੍ਰਿਫਤਾਰ ਕਰ ਲਿਆ।
ਵੈਪਨ ਲਾਇਸੈਂਸੀ ਸੀ, ਗੈਰ ਲਾਇਸੈਂਸੀ?
ਵੈਪਨ ਲਾਇਸੈਂਸੀ ਉਹਦਾ।
ਤੇ ਉਹਦੇ ਵਿੱਚ ਕੀ ਹੁਣ ਉਹ ਵੈਪਨ ਦਾ ਦਰਜ ਕਰ- ਕਰਾਇਆ ਗਿਆ?
ਵੈਪਨ ਜਿਹੜਾ ਉਹਦਾ ਅਸੀਂ ਆਪਣਾ ਲਾਇਸੈਂਸ ਜਿਹੜਾ ਉਹਦਾ ਅਸਲਾ ਕੈਂਸਲ ਕਰਨ ਵਾਸਤੇ ਭੇਜਾਂਗੇ ਲਾਇਸੈਂਸ, ਦੋਸ਼ੀ ਦੀ ਅਸੀਂ ਗ੍ਰਿਫਤਾਰੀ ਕਰ ਲਈ।
ਤੇ ਉਹ
ਸਰ, ਜਿਹੜੀ ਗੋਲੀ ਚੱਲੀ ਹੈ ਉਹ ਅੰਦਰ ਚੱਲੀ ਜਾਂ ਬਾਹਰ ਚੱਲੀ ਹੈ?
ਉਹ ਜਿੱਥੇ ਉਹਨਾਂ ਦਾ ਆਪਣਾ ਅੰਦਰਲੇ ਪਾਸੇ ਆਪਣਾ ਕਾਊਂਟਰ ਦੇ ਕੋਲੇ ਜਿੱਥੇ ਉਹ ਸਰਜੀਤ ਸਿੰਘ ਤੇ ਬੈਠੇ ਸੀ ਕਮਲਜੀਤ।
ਕੇ ਐਫ ਸੀ ਦੇ ਅੰਦਰ ਚੱਲੀ ਹੈ ਨਾ ਗੋਲੀ?
ਹਾਂਜੀ।
ਤੇ ਸਰ, ਫਿਰ ਉਸ ਸਮੇਂ ਤੇ ਅੰਦਰ ਕਸਟਮਰ ਵੀ ਹੋਣਗੇ, ਫਿਰ ਭਾਗ ਦੌੜ ਉੱਥੇ ਹੋਈ, ਉਹਦੀ ਸੀਸੀਟੀਵੀ ਸਾਨੂੰ ਮਿਲ ਸਕਦੀ?
ਨਹੀਂ, ਉੱਥੇ ਕੋਈ ਕਸਟਮਰ ਨਹੀਂ ਹੈਗੇ, ਉਹ ਆਪਸ ਵਿੱਚ।
ਠੀਕ ਹੈ, ਕੋਈ ਫਾਇਰ ਮਿਸ ਨਹੀਂ ਹੋਇਆ?
ਨਹੀਂ, ਇੱਕ ਹੀ ਫਾਇਰ ਹੋਇਆ, ਇੱਕ ਹੀ ਫਾਇਰ ਹੋਇਆ, ਹੋਰ ਕੋਈ ਫਾਇਰ ਨਹੀਂ ਹੋਇਆ।
ਇੱਕ ਹੀ ਫਾਇਰ ਚੱਲਿਆ। ਠੀਕ।